ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Times Now Punjab ਤੇ ਮੈਂ ਰਾਜੇਸ਼ ਆਲੂਣਾ। ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਬਲਾਕ ਸੰਮਤੀ ਦੇ ਇਲੈਕਸ਼ਨਾਂ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ, ਉੱਥੇ ਹੀ ਉਮੀਦਵਾਰਾਂ ਵੱਲੋਂ ਡੋਰ ਟੂ ਡੋਰ ਜਾ ਕੇ ਕੰਪੇਨਿੰਗਾਂ ਵੀ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਲੋਕਾਂ ਨੂੰ ਮਿਲਿਆ ਜਾ ਰਿਹਾ ਹੈ ਔਰ ਵੋਟ ਜਿਹੜੇ ਨੇ ਉਹ ਮੰਗੇ ਜਾ ਰਹੇ ਨੇ। ਇੱਕ ਵਾਰ ਤਸਵੀਰ ਸਹਿਯੋਗੀ ਨੂੰ ਕਹਾਂਗਾ ਕਿ ਦਿਖਾਈ ਜਾਵੇ ਕਿ ਬਲਾਕ ਸੰਮਤੀ ਦੇ ਉਮੀਦਵਾਰ ਡੀਡਾ ਜ਼ੋਨ ਨੰਬਰ 4 ਤੋਂ ਕਾਰਤਿਕ, ਜਿਨ੍ਹਾਂ ਨੂੰ ਲਵਲੀ ਵੀ ਕਿਹਾ ਜਾਂਦਾ ਹੈ, ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਮਿਲਦੇ ਪਏ ਨੇ, ਵਿਚਰਦੇ ਪਏ ਨੇ ਔਰ ਆਮ ਆਦਮੀ ਪਾਰਟੀ ਦੀਆਂ ਉਪਲਬਧੀਆਂ ਵੀ ਨਾਲ ਦੀ ਨਾਲ ਦੱਸਦੇ ਪਏ ਨੇ ਔਰ ਵੋਟ ਮੰਗਦੇ ਪਏ ਨੇ ਆਪਣੇ ਸਾਥੀਆਂ ਦੇ ਨਾਲ। ਉਹਨਾਂ ਦੇ ਨਾਲ ਸਰਪੰਚ, ਪੰਚ ਵੀ ਜਿਹੜੇ ਨੇ ਜਿਹੜੀ ਮਦਦ ਕਰਨ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅੱਗੇ ਆਏ ਨੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਉਮੀਦਵਾਰ ਕਾਰਤਿਕ ਲਵਲੀ ਮੌਜੂਦ ਹੈ ਤੇ ਪੁੱਛ ਲੈਂਦੇ ਆ ਕਿ ਰਾਜਨੀਤੀ ਦੇ ਵਿੱਚ ਆਉਣ ਦਾ ਮੁੱਖ ਕਾਰਨ ਕੀ ਹੈ। ਭਾਜੀ, ਪਹਿਲਾਂ ਤਾਂ ਬਹੁਤ ਸਵਾਗਤ ਕਰਦੇ ਚੈਨਲ ਤੇ।
ਮੈਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਪਣੀ ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ। ਔਰ ਰਾਜਨੀਤੀ ਦੇ ਵਿੱਚ ਆਉਣ ਦਾ ਇੱਕੋ ਹੀ ਕਾਰਨ ਹੈ, ਇੱਕ ਲੋਕਾਂ ਦੀ ਸੇਵਾ, ਇੱਕ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ। ਜਿੱਥੇ ਵੀ ਜਾ ਰਹੇ ਹਾਂ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਰਕਾਰ ਦੇ ਕੰਮਾਂ ਦਾ। ਇੱਕ ਬਹੁਤ ਹੀ ਵਧੀਆ ਕੰਮ ਕੀਤਾ ਜੋ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੀ ਮੈਂ 6 ਮਹੀਨੇ ਤੋਂ ਜ਼ਿਆਦਾ ਸਰਕਾਰ ਦੀ ਬਹੁਤ ਮਦਦ ਕੀਤੀ ਆ। ਜਿਹੜੇ ਬੰਦੇ ਵੇਚਦੇ ਸੀ, ਉਹਨਾਂ ਨੂੰ ਵੀ ਬੰਦ ਕਰਵਾਇਆ ਔਰ ਜਿਹੜੇ ਨਸ਼ੇ ਦੇ ਆਦੀ ਸੀ, ਉਹਨਾਂ ਨੂੰ ਵੀ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਕੇ ਨਸ਼ਾ ਛੱਡਣ ਦੇ ਵਿੱਚ ਬਹੁਤ ਮਦਦ ਕੀਤੀ ਆ। ਇਹ ਇੱਕ ਸਰਕਾਰ ਦਾ ਬਹੁਤ ਵੱਡਾ ਸਹਿਯੋਗ ਹੈ, ਬਹੁਤ ਵੱਡੀ ਮਦਦ ਆ ਲੋਕਾਂ ਨੂੰ ਦੇਣ ਹੈ ਇੱਕ, ਕਿਉਂਕਿ ਇੱਕ ਬਹੁਤ ਵੱਡਾ ਕੋਹੜ ਸੀ ਨਸ਼ੇ ਦਾ, ਜਿਹੜਾ ਸਰਕਾਰ ਨੇ ਕਾਫੀ ਹੱਦ ਤੱਕ ਖਤਮ ਕਰ ਦਿੱਤਾ ਹੈਗਾ। ਹੁਣ ਅਸੀਂ ਜਾ ਰਹੇ ਹਾਂ, ਮੇਰੇ ਕੋਲ ਪਿੰਡ ਹੈਗੇ ਆ ਤਲਵੰਡੀ, ਡੀਡਾ ਸੈਣੀਆਂ, ਦੁਆਬਾ, ਹਵੇਲੀ, ਸਮੂਚੱਕ, ਅਕਬਰਪੁਰ, ਕੁਲੀਆਂ, ਜਿੱਥੇ ਵੀ ਜਾ ਰਹੇ ਹਾਂ, ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ ਲੋਕੀ। ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਮੇਰੀਆਂ ਭੈਣਾਂ, ਮਾਵਾਂ, ਦਾਦੀਆਂ, ਚਾਚੀਆਂ, ਤਾਈਆਂ, ਭਰਾ, ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਪਣਾ ਆਸ਼ੀਰਵਾਦ ਦੇਣ ਤੇ ਵੱਧ ਚੜ੍ਹ ਕੇ ਮੇਰਾ ਸਾਥ ਦੇਣ ਤੇ ਮੇਰੀ ਸਪੋਰਟ ਕਰਨ।
ਕਾਰਤਿਕ, ਇਹ ਤਾਂ ਹੋ ਗਈ ਕੀਤੇ ਹੋਏ ਕੰਮਾਂ ਦੀ, ਸਰਕਾਰ ਦੀ ਜਿਹੜੀ ਉਪਲਬਧੀਆਂ ਦੇ ਉੱਤੇ ਤੁਸੀਂ ਵੋਟ ਲੋਕਾਂ ਤੋਂ ਮੰਗ ਸਕਦੇ ਹੋ। ਇੱਕ ਮੇਰਾ ਇੱਥੇ ਸਵਾਲ ਹੈ ਕਿ ਪਿਛੋਕੜ ਕੀ ਹੈ ਰਾਜਨੀਤੀ ਦਾ? ਕੋਈ ਪਹਿਲਾਂ ਕੋਈ ਇਲੈਕਸ਼ਨ ਲੜ ਚੁੱਕਿਆ ਤੁਹਾਡੇ ਘਰ ਦੇ ਵਿੱਚੋਂ?
ਨਹੀਂ ਜੀ ਨਹੀਂ, ਕੋਈ। ਮੈਂ ਪਹਿਲਾ ਹੀ ਇਨਸਾਨ ਆ ਆਪਣੇ ਪਰਿਵਾਰ ਦੇ ਵਿੱਚ ਜੋ ਲੋਕਾਂ ਦੀ ਸੇਵਾ ਦੇ ਵਿੱਚ ਉਤਰਿਆ ਤੇ
ਇੱਕ ਇੱਥੇ ਜਿਹੜਾ ਤੁਹਾਡੇ ਆਪੋਜ਼ਿਟ ਇੱਕ ਜਿਹੜਾ ਨੌਜਵਾਨ ਹੋਰ ਖੜਾ ਹੈ, ਤੁਸੀਂ ਵੀ ਨੌਜਵਾਨ ਹੋ ਔਰ ਮਤਲਬ ਉਹਦੀ ਵੀ ਪਿੰਡਾਂ ਦੇ ਵਿੱਚ ਕਾਫੀ ਪਛਾਣ ਹੈ, ਕੁਝ ਔਖਾ ਤੇ ਨਹੀਂ ਲੱਗ ਰਿਹਾ ਮੁਕਾਬਲਾ?
ਨਹੀਂ ਨਹੀਂ ਜੀ, ਸਾਰੇ ਆਪਣੇ ਵੀਰ ਭਰਾ ਆ ਜੀ। ਇਹ ਇੱਕ ਇਲੈਕਸ਼ਨ ਆ, ਇਹਨੂੰ ਅਸੀਂ ਇਲੈਕਸ਼ਨ ਦੇ ਤੌਰ ਤੇ ਲਈਏ। ਬਾਕੀ ਜੋ ਲੋਕਾਂ ਨੇ ਜਿਹਦੇ ਸਿਰ ਤੇ ਤਾਜ ਸਜਾਣਗੇ ਜੀ, ਉਹੀ ਕਬੂਲ ਹੈ ਜੀ, ਸਿਰ ਮੱਥੇ ਆ।
ਇਸ ਤੋਂ ਪਹਿਲਾਂ ਵੀ ਤੁਸੀਂ ਕਾਫੀ ਸਮਾਜ ਸੇਵੀ ਦੇ ਕੰਮ ਵੀ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਕੀਤੇ ਨੇ, ਔਰ ਜਿਵੇਂ ਤੁਸੀਂ ਦੱਸ ਰਹੇ ਹੋ ਯੁੱਧ ਨਸ਼ਿਆਂ ਵਿਰੁੱਧ ਵੀ ਜਿਹੜੇ ਲੋਕ ਨੇ ਉਹ ਵੀ ਤੁਹਾਡੇ ਨਾਲ ਸਹਿਮਤ ਨੇ। ਤੁਸੀਂ ਉਹਨਾਂ ਮਤਲਬ ਜਿਹੜੇ ਨਸ਼ੇ ਦੇ ਤਸਕਰ ਨੇ ਜਾਂ ਨਸ਼ੇ ਦੇ ਆਦੀ ਸਨ, ਉਹਨਾਂ ਉੱਤੇ ਵੀ ਕਾਰਵਾਈਆਂ ਕਰਵਾਈਆਂ। ਤਾਂ ਹੁਣ ਪਿੰਡਾਂ ਦੇ ਵਿੱਚ ਜੋ ਜਾਂਦੇ ਪਏ ਹੋ, ਕਿੱਦਾਂ ਦਾ ਲੋਕਾਂ ਦਾ ਹੁੰਗਾਰਾ ਤੇ ਕਿੱਦਾਂ ਦਾ ਪਿਆਰ ਮਿਲਦਾ ਪਿਆ?
ਬਹੁਤ ਵਧੀਆ ਜੀ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਵਧੀਆ ਹੁੰਗਾਰਾ ਦੇ ਰਹੇ ਨੇ ਲੋਕੀ, ਸਾਥ ਦੇ ਰਹੇ ਨੇ। ਜਿੱਥੇ ਵੀ ਜਾਂਦੇ ਆ ਹਰ ਕੋਈ ਇੱਜ਼ਤ ਮਾਣ ਕਰ ਰਿਹਾ ਜੀ। ਸਰਕਾਰ ਦੀਆਂ ਜਿਹੜੀਆਂ ਰਣਨੀਤੀਆਂ ਚਲਾਈਆਂ ਗਈਆਂ, ਉਹਦੀਆਂ ਵੀ ਗੱਲਾਂ ਕਰਦੇ ਨੇ ਲੋਕੀ ਕਿ ਬਹੁਤ ਵਧੀਆ, ਇੱਕ ਬਿਜਲੀ ਦਾ ਬਿੱਲ ਜਿਹੜਾ ਫ੍ਰੀ ਕੀਤਾ ਹੋਇਆ। ਹੋ ਸਕਦਾ ਕਿ ਆਉਣ ਵਾਲੇ 1-2 ਮਹੀਨੇ ਦੇ ਅੰਦਰ ਅੰਦਰ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਹੋਇਆ ਕਿ ਜਿਹੜਾ ਲੇਡੀਜ਼ ਨੂੰ 1000 ਰੁਪਇਆ ਮਹੀਨੇ ਦਾ ਵੀ ਫਰਵਰੀ ਮਹੀਨੇ ਤੋਂ ਬਾਅਦ ਉਹ ਵੀ ਸਟਾਰਟ ਹੋ ਜੇ।
ਠੀਕ ਹੈ। ਤਾਂ ਹੁਣ ਪਿੰਡਾਂ ਦੇ ਵਿੱਚ ਜਾਂਦੇ ਪਏ ਹੋ, ਨਾਲ ਸਰਪੰਚ ਸਾਹਿਬ ਵੀ ਨੇ ਔਰ ਮੈਂਬਰ ਪੰਚਾਇਤ ਵੀ ਤੁਹਾਡੇ ਨਾਲ ਜਾਂਦੇ ਪਏ ਨੇ, ਤਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਜਿਹੜੇ ਤੁਹਾਡੇ ਬਲਾਕ ਸੰਮਤੀ ਦੇ ਜਿਹੜੇ ਤੁਹਾਡੇ ਕੋਲ ਜ਼ੋਨ ਦੇ ਜਿੰਨੇ ਵੀ ਪਿੰਡ ਨੇ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਮੇਰਾ ਸਾਥ ਦਿਓ, ਮੈਨੂੰ ਵੱਧ ਚੜ੍ਹ ਕੇ ਵੋਟਾਂ ਪਾਓ ਕਿ ਤਾਂ ਕਿ ਜੋ ਵੀ ਪਿੰਡ ਦੇ ਰੁਕੇ ਹੋਏ ਕੰਮ, ਡਿਵੈਲਪਮੈਂਟ ਦੇ ਕੰਮ ਜੋਰਾਂ ਸ਼ੋਰਾਂ ਨਾਲ ਫਿਰ ਤੋਂ ਸਟਾਰਟ ਕੀਤੇ ਜਾਣ, ਕਿ ਲੋਕਾਂ ਨੂੰ ਪਤਾ ਲੱਗੇ ਕਿ ਜੇ ਮੁੰਡਾ ਉਤਰਿਆ ਆ ਤੇ ਪੂਰੀ ਇਹਨੇ ਮਦਦ ਕੀਤੀ ਹੈ ਲੋਕਾਂ ਦੀ, ਹਰ ਕੰਮ ਦੇ ਵਿੱਚ ਪਿੰਡ ਦੀ ਸਪੋਰਟ ਕੀਤੀ ਆ। ਬਸ ਇਹੀ ਹੈ ਜੀ ਅਪੀਲ ਲੋਕਾਂ।
ਜਿਸ ਤਰ੍ਹਾਂ ਪਹਿਲਾਂ ਇਲੈਕਸ਼ਨ ਹੁੰਦੇ ਸੀ, ਕਾਫੀ ਬਜ਼ੁਰਗ ਬੰਦੇ ਜਾਂ ਸਿਆਣੇ ਬੰਦਿਆਂ ਨੂੰ ਮੌਕਾ ਦਿੱਤਾ ਜਾਂਦਾ, ਲੇਕਿਨ ਆਮ ਆਦਮੀ ਪਾਰਟੀ ਵੱਲੋਂ ਪਹਿਲ ਕੀਤੀ ਗਈ ਹੈ ਕਿ ਨੌਜਵਾਨਾਂ ਦੀ ਸਰਕਾਰ ਔਰ ਨੌਜਵਾਨਾਂ ਨੂੰ ਸਰਕਾਰ ਦੇ ਵਿੱਚ ਲਿਆਂਦਾ ਜਾਏਗਾ। ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਂ ਤੇ ਸਾਰਿਆਂ ਤੋਂ ਛੋਟਾ ਹੀ ਹਾਂ, ਜਿਹੜੇ ਜਿੰਨੇ ਵੀ ਮੇਰੇ ਉਮੀਦਵਾਰ ਹੈਗੇ ਆ। ਬਾਕੀ ਚਲੋ ਕੋਈ ਗੱਲ ਨਹੀਂ, ਧੱਕੇ ਖਾ ਖਾ ਕੇ ਹੀ ਬੰਦੇ ਨੂੰ ਅਕਲ ਆਉਂਦੀ ਆ। ਜਿੱਦਾਂ ਜਿੱਦਾਂ ਚੱਲਦੇ ਜਾਵਾਂਗੇ, ਉੱਦਾਂ ਉੱਦਾਂ ਹੀ ਸਿੱਖਾਂਗੇ ਕੁਛ। ਲੋਕੀ ਜਿੱਧਰ ਨੂੰ ਤੁਰਨਗੇ, ਸਿਆਣੇ ਆ ਲੋਕੀ, ਲੋਕਾਂ ਨੂੰ ਜ਼ਿਆਦਾ ਪਤਾ ਹੁੰਦਾ। ਤੇ ਬਾਕੀ ਇਹੀ ਹੈ ਜੀ।
ਸ਼ੁਕਰੀਆ ਗੱਲਬਾਤ ਕਰਨ ਲਈ ਕਾਰਤਿਕ।
Thank you ਜੀ।
ਸੋ ਇਹ ਸਨ ਸਾਡੇ ਨਾਲ ਉਮੀਦਵਾਰ ਕਾਰਤਿਕ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਮਿਹਨਤ ਨੂੰ ਰੰਗ ਲੱਗਦਾ ਹੈ, ਹੁਣ ਤੋਂ ਹੀ ਨਿਕਲਾਂਗੇ ਤਾਂ ਲੋਕਾਂ ਦੇ ਵਿੱਚ ਪਹਿਲਾਂ ਵੀ ਜਗ੍ਹਾ ਬਣਾ ਚੁੱਕੇ ਨੇ, ਕਾਫੀ ਜਿਹੜੇ ਕੰਮ ਇਹਨਾਂ ਵੱਲੋਂ ਦੱਸੇ ਗਏ ਨੇ। ਸੋ ਕੁਝ ਹੋਰ ਵੀ ਇਹਨਾਂ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਇਹਨਾਂ ਦੇ ਨਾਲ ਕੰਪੇਨਿੰਗ ਕਰਦੇ ਪਏ ਨੇ, ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਦਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਹੈ ਅਤੇ ਇਸ ਪ੍ਰਯਾਸ ਨੂੰ ਕਿੱਦਾਂ ਦੇਖਦੇ ਨੇ। ਇੱਕ ਨੌਜਵਾਨ ਜਿਹੜਾ ਹੈ ਲੋਕਾਂ ਦੀ ਸੇਵਾ ਦੇ ਲਈ ਅੱਗੇ ਆਇਆ। ਭਾਜੀ, ਕੀ ਨਾਮ ਹੈ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਪਿੰਡ?
ਪਿੰਡ ਦੁਆਬਾ, ਮੈਂ ਮੌਜੂਦਾ ਸਰਪੰਚ ਹੈ ਜੀ।
ਓਕੇ।
ਤੇ ਜੋ ਵੀ ਇਹ ਸਾਡਾ ਬੱਚਾ ਹੈ, ਮੇਰਾ ਭਤੀਜਾ ਹੀ ਹੈ ਜੀ। ਇਹ ਪਹਿਲੀ ਵਾਰੀ ਇਹ ਮਤਲਬ ਲਾਈਨ ਚ ਉਤਰਿਆ। ਤੋ ਲੋਕਾਂ ਅੱਗੇ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਪੋਰਟ ਕਰਨ। ਬਾਕੀ ਤੁਹਾਡੇ ਜੋ ਵੀ ਪਿੰਡਾਂ ਦੇ ਰੁਕੇ ਕੰਮ ਹੋਣਗੇ, ਇਹ ਜ਼ਰੂਰ ਕਰਾਉਣਗੇ।
ਸਰਪੰਚ ਸਾਹਿਬ, ਚਲੋ ਤੁਸੀਂ ਵੀ ਇਸ ਪਿੰਡ ਦੇ ਵਿੱਚੋਂ ਲੋਕਾਂ ਨੇ ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ, ਜਿਤਾਇਆ।
ਹਾਂਜੀ।
ਕੀ ਲੱਗਦਾ ਹੈ ਕਿ ਮੁਕਾਬਲਾ ਕਿੰਨਾ ਕੁ ਕਠਿਨ ਹੋਵੇਗਾ?
ਮੁਕਾਬਲਾ ਕਠਿਨ ਹੈ ਜੀ। ਹੈ ਤੇ ਦੋਨੇ ਪਾਰਟੀਆਂ ਚਲੋ ਤੇਜ਼ ਹੀ ਹੈ। ਬਾਕੀ ਜੋ ਵੀ ਜਿਹਨਾਂ ਨੂੰ ਜਿਹੜਾ ਚਿਹਰਾ ਚੰਗਾ ਲੱਗੇਗਾ, ਉਹਨਾਂ ਨੇ ਉਹੀ ਚੁਣਨਾ ਲੋਕਾਂ ਨੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਇਸ ਵੀਡੀਓ ਨੂੰ ਦੇਖ ਰਹੇ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜੇ ਵੀ ਜਿਹੜਾ ਵੀ ਚਿਹਰਾ ਤੁਹਾਨੂੰ ਠੀਕ ਲੱਗਦਾ, ਤੁਸੀਂ ਉਹ ਚੁਣੋ। ਬਾਕੀ ਕੰਮ ਦੀ ਗੱਲ ਆ, ਕੰਮ ਹੋਣਗੇ ਜ਼ਰੂਰ।
ਤਰੀਕ ਦੱਸ ਦਿਓ ਉਹਨਾਂ ਨੂੰ, ਕਿਹੜੀ ਤਰੀਕ ਤੇ ਵੋਟ ਪਾਣੀ ਹੈ ਔਰ ਕਿਹੜੀ ਪਾਰਟੀ ਵੱਲੋਂ ਹੈ?
ਆਮ ਪਾਰਟੀ ਵੱਲੋਂ ਹੈ ਕਾਰਤਿਕ ਜੀ। ਤੇ ਐਤਵਾਰ 14 ਤਰੀਕ ਨੂੰ ਵੋਟ ਪੈਣਗੇ, ਉਹ ਆਪਣੇ ਹਵੇਲੀ ਬੂਥ ਹੈ ਸਕੂਲ 'ਚ।
ਠੀਕ ਹੈ। ਠੀਕ ਹੈ।
ਬਾਕੀ ਲੋਕਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਪੋਰਟ ਕਰੋ ਮੇਰੇ ਭਰਾ ਨੂੰ, ਮੇਰੇ ਭਤੀਜੇ ਨੂੰ ਤੇ ਸਾਰੀਆਂ ਮੇਰੀਆਂ ਭੈਣਾਂ, ਚਾਚੀਆਂ, ਤਾਈਆਂ ਜੋ ਵੀ ਮੇਰੇ ਪਿੰਡ ਦੇ ਵਾਸੀ ਨੇ ਤੇ ਕਾਰਤਿਕ ਦਾ ਸਾਥ ਦੇਣ।
ਸ਼ੁਕਰੀਆ ਗੱਲਬਾਤ ਕਰਨ ਲਈ।
ਧੰਨਵਾਦ।
ਸੋ ਇਸ ਸਮੇਂ ਸਾਡੇ ਨਾਲ ਪਿੰਡ ਦੇ ਹੀ ਸਰਪੰਚ ਨੇ, ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਮੇਰਾ ਭਤੀਜਾ ਹੀ ਹੈ ਔਰ ਕਾਰਤਿਕ ਵੱਲੋਂ ਵੀ ਜਿਹੜਾ ਦੱਸਿਆ ਗਿਆ ਕਿ ਮਿਹਨਤ ਨੂੰ ਰੰਗ ਲੱਗੂਗਾ ਔਰ ਜੇਕਰ ਲੋਕ ਇਸ ਨੂੰ ਲਿਆਉਂਦੇ ਨੇ ਸੱਤਾ ਦੇ ਵਿੱਚ, ਇਸ ਦੇ ਹੱਥ ਪਾਵਰ ਦਿੰਦੇ ਨੇ, ਤਾਂ ਕਿਤੇ ਨਾ ਕਿਤੇ ਜਿਹੜੇ ਪਿੰਡਾਂ ਦੇ ਰੁਕੇ ਹੋਏ ਕੰਮ ਨੇ ਉਹ ਤਾਂ ਹੋਣਗੇ ਹੀ ਹੋਣਗੇ ਔਰ ਯੂਥ ਵੀ ਜਿਹੜਾ ਪ੍ਰਭਾਵਿਤ ਹੋਵੇਗਾ। ਯੂਥ ਵੀ ਜਿਹੜਾ ਹੈ, ਇਹਨਾਂ ਵੱਲੋਂ ਦੱਸਿਆ ਗਿਆ ਕਿ ਯੂਥ ਨੂੰ ਵੀ ਜਿਹੜੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਕਿਹਾ ਜਾਂਦਾ ਸੀ, ਛੇਵਾਂ ਦਰਿਆ ਨਸ਼ਿਆਂ ਦਾ ਜਿਹੜਾ ਵਗਦਾ ਪਿਆ, ਉਸ ਨੂੰ ਰੋਕਣ ਦੇ ਵਿੱਚ ਵੀ ਆਪਣੀ ਟੀਮ ਦੇ ਨਾਲ ਜਿਹੜੇ ਆ ਉਹ ਅੱਗੇ ਆਉਣਗੇ। ਤੁਸੀਂ ਇਸ ਪ੍ਰਯਾਸ ਨੂੰ, ਇਸ ਖਬਰ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਤੁਹਾਡਾ ਸਾਂਝਾ ਕਰਦੇ ਰਵਾਂਗੇ। ਆਪਣੇ ਸਹਿਯੋਗੀ ਸਤਵਿੰਦਰ ਦੇ ਨਾਲ ਮੈਂ ਰਾਜੇਸ਼ ਲੂਣਾ, ਦੀਨਾਨਗਰ।